ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਮੁਕੇਰੀਆਂ ਦੀਆਂ ਤਸਵੀਰਾਂ। ਜਲੰਧਰ ਤੋਂ ਪਠਾਨਕੋਟ ਨੂੰ ਸਰੀਏ ਦਾ ਭਰਿਆ ਟਰੱਕ ਜਾ ਰਿਹਾ ਸੀ। ਜਦੋਂ ਇਹ ਚੱਕ ਅਲਾ ਬਖਸ਼ ਰੰਪਾ ਏਜੰਸੀ ਦੇ ਸਾਹਮਣੇ ਪਹੁੰਚਿਆ ਤਾਂ ਜਾਣਕਾਰੀ ਮੁਤਾਬਕ ਦੱਸਿਆ ਗਿਆ ਕਿ ਕੋਈ ਗੱਡੀ ਅੱਗੇ ਆਉਂਦੀ ਸੀਗੀ, ਉਹਨੂੰ ਬਚਾਉਂਦੇ ਬਚਾਉਂਦੇ ਇੱਕ ਸਾਈਡ ਨੂੰ ਹੋ ਕੇ ਜਾਂ ਜੋ ਮਾਰਕ ਫੈਡ ਦੇ ਗੋਦਾਮ ਆ ਉਹਨਾਂ ਦੇ ਵਿੱਚ ਜਾ ਕੇ ਟਕਰਾਇਆ, ਜਿਸ ਦੇ ਨਾਲ ਡਰਾਈਵਰ ਦੀ ਜਾਨ ਬਚ ਗਈ। ਜੇ ਤੁਸੀਂ ਇਹ ਤਸਵੀਰਾਂ ਦੇਖੋਗੇ ਤੇ ਜਿਹੜੀ ਇਹ ਟਰਾਲੇ ਦੀ ਅੱਗੇ ਬਾਡੀ ਆ, ਜਿਹਦੇ ਵਿੱਚ ਡਰਾਈਵਰ ਬਹਿੰਦਾ ਆ, ਉਹ ਸਾਰੀ ਹੀ ਪ੍ਰੈਸ ਹੋ ਗਈ ਸਰੀਆ ਨਾਲ। ਪਰ ਕਹਿੰਦੇ ਹੁੰਦੇ ਜੱਟ ਲੱਗੇ ਸਰੀਆ ਮਾਸ ਮੇਰਾ ਕੋਈ, ਜਿਹੜਾ ਡਰਾਈਵਰ ਦੀ ਜਾਨ ਬਚ ਗਈ। ਉੱਥੇ ਹੀ ਜਿਹੜੇ ਐਸਐਸਐਫ ਦੀ ਟੀਮ ਵੱਲੋਂ ਦੱਸਿਆ ਗਿਆ ਕਿ ਅਸੀਂ ਰਾਤ ਕਰੀਬ ਦੋ ਤਿੰਨ ਦੇ ਵਿੱਚ ਇਹ ਬੰਦਿਆਂ ਜਿੱਥੇ ਦਾ ਉਹ ਆਪਾਂ ਚਾਲੂ ਕਰਾਤਾ ਆ। ਉੱਥੇ ਹੀ ਹੈਡਰਾ ਮੰਗਾ ਕੇ ਜਿਹੜਾ ਇਹ ਸਰਵਿਸ ਰੋਡ ਆ, ਉੱਥੋਂ ਲੋਕਾਂ ਦਾ ਸਿਰਫ ਗੱਡੀ ਦਾ ਆਉਣੀ ਜਾਣੀ ਬਹੁਤ ਹੈ, ਉਹ ਰੋਡ ਵੀ ਹੁਣ ਆ ਕੇ ਜਿਹੜੇ ਰੋਡ ਪੱਧਰਾ ਕਰਾ ਕੇ ਰੋਡ ਚਾਲੂ ਕਰਾਇਆ ਗਿਆ। ਇਹਦੇ ਵਿੱਚ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਇਹਦੇ ਵਿੱਚ ਇਕੱਲਾ ਡਰਾਈਵਰ ਹੀ ਬਚਿਆ ਸੀਗਾ। ਜੇ ਤੁਸੀਂ ਇਹ ਤਸਵੀਰਾਂ ਦੇਖੋਗੇ, ਇਹ ਜਿਹੜੀ ਟਰਾਲੇ ਦੀ ਜਿਹੜੀ ਬੋਡੀ ਆ ਅੱਗਿਓਂ, ਉਹ ਸਾਰੀ ਹੀ ਪ੍ਰੈਸ ਹੋ ਗਈ, ਪਰ ਇਹਦੇ ਨਾਲ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਇਹ ਤਸਵੀਰਾਂ ਮੁਕੇਰੀਆਂ ਦੇ ਪਿੰਡ ਚੱਕ ਅਲਾ ਬਖਸ਼ ਦੇ ਨਜ਼ਦੀਕ ਰੰਪਾ ਏਜੰਸੀ ਦੇ ਸਾਹਮਣੇ ਦੀਆਂ ਹੈ। ਇਹ ਤਸਵੀਰਾਂ ਦੇ ਵਿੱਚ ਸਰੀਆ ਜਾ ਕੇ ਇਸ ਤਰ੍ਹਾਂ ਬੋਡੀ ਦੇ ਵਿੱਚ ਸਾਰੀ ਪ੍ਰੈਸ ਕਰ ਦਿੱਤਾ। ਜਿਹੜਾ ਅੱਜ ਐਕਸੀਡੈਂਟ ਹੋਇਆ ਇੱਥੇ?
ਇਹ ਸਰ ਜਿਹੜਾ ਇੰਸੀਡੈਂਟ ਹੋਇਆ ਰਾਤ ਸਾਡੀ ਸਵੇ- ਮੇਰੀ ਤੇ ਸਵੇਰੇ ਅੱਠ ਵਜੇ ਡਿਊਟੀ ਸਟਾਰਟ ਹੋਈ ਏ। ਇਹ ਸਾਡੇ ਰਾਤ ਜਿਹੜਾ ਏਐਸਆਈ ਬੂਟਾ ਸਿੰਘ ਸੀ, ਉਹ ਕਹਿੰਦਾ ਸੀ ਸਵਾ ਕੁ ਦੋ ਵਜੇ ਜਿਹੜਾ ਇੰਸੀਡੈਂਟ ਹੋਇਆ ਵੀ ਅੱਗੇ ਅਲਟੋ ਕਾਰ ਜਾਂਦੀ ਸੀ, ਉਹਨੂੰ ਬਚਾਉਣ ਦੀ ਖਾਤਰ ਡਰਾਈਵਰ ਨੇ ਕੱਟ ਕਰਕੇ ਤੇ ਜਿਹੜੀ ਗੱਡੀ ਇੱਧਰ ਸ- ਇਹ ਗਰਿੱਲਾਂ ਤੋੜ ਕੇ ਇੱਧਰ ਸੁੱਟ ਦਿੱਤੀ ਹੈ, ਤੇ ਜਿਹਦੇ ਵਿੱਚ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ, ਪਰ ਜਿਹੜਾ ਗੱਡੀ ਦਾ ਬਹੁਤ ਨੁਕਸਾਨ ਹੋ ਗਿਆ। ਤੇ ਜਿਹੜਾ ਅਸੀਂ ਹੁਣ ਮੌਕੇ ਤੇ ਆ, ਜਿਹੜਾ ਉਹਨਾਂ ਦਾ ਸਰੀਆ ਸੁਰੀਆ ਚੁਕਾ ਕੇ ਉਹ ਦੂਜੀ ਗੱਡੀ ਤੇ ਲੱਦਣਗੇ ਆ ਵੀ ਰੋਡ ਨਾ ਬਲੋਕ ਹੋਵੇ।
ਓਕੇ ਜੀ, ਧੰਨਵਾਦ।